ਦੋਸਤੋ, ਕਹਿੰਦੇ ਨੇ ਕਿ ਜੀਵਨ ਇੱਕ ਅਜਿਹਾ ਸ਼ੀਸ਼ਾ ਵਾ ਜੋ ਸਾਡੇ ਗੁਣਾਂ ਤੇ ਔਗਣਾਂ ਨੂੰ ਸਾਫ਼ ਝਲਕਾਉਂਦਾ, ਪਰ ਕਈ ਵਾਰ ਇਹ ਸ਼ੀਸ਼ਾ ਹੰਕਾਰ ਦੀ ਧੁੰਦਲੀ ਮੈਲ ਨਾਲ ਮੈਲਾ ਹੋ ਜਾਂਦਾ। ਹੰਕਾਰ ਇੱਕ ਅਜਿਹਾ ਭਾਰ ਆ ਜੋ ਨਾ ਸਿਰਫ ਸਾਡੀ ਜੀਵਨ ਯਾਤਰਾ ਨੂੰ ਔਖਾ ਬਣਾਉਂਦਾ, ਬਲਕਿ ਸਾਡੇ ਅੰਦਰ ਲੁਕੇ ਸੋਹਣੇ ਗੁਣਾਂ ਨੂੰ ਵੀ ਲੁਕੋ ਦਿੰਦਾ। ਕਈ ਵਾਰ ਕਿਸੇ ਵਿਅਕਤੀ ਦਾ ਘਮੰਡ ਉਸ ਦੀ ਸੁੰਦਰਤਾ, ਦੌਲਤ ਜਾਂ ਸਮਰੱਥਾ ਦੀ ਵਜ੍ਹਾ ਨਾਲ ਉਹ ਉੱਪਰ ਹੀ ਜਾ ਬੈਠਦਾ ਵਾ, ਪਰ ਕੀ ਹੰਕਾਰ ਸਦਾ ਦੇ ਲਈ ਟਿਕਦਾ ਵਾ? ਕੀ ਕਿਸੇ ਦੇ ਜੀਵਨ ਵਿੱਚ ਹੰਕਾਰ ਦੇ ਰਾਜ ਨੂੰ ਹਕੀਕਤ ਦੀ ਮਿੱਟੀ ਢਾਹ ਸਕਦੀ ਹੈ? ਇਹ ਕਹਾਣੀ ਸਾਨੂੰ ਇੱਕ ਅਜਿਹੀ ਯਾਤਰਾ ਬਾਰੇ ਦੱਸੇਗੀ ਜਿੱਥੇ ਹੰਕਾਰ ਦੀ ਬਰਫ਼ ਪਿਘਲਦੀ ਆ ਤੇ ਨਿਮਰਤਾ ਦੀ ਗੰਗਾ ਵਗਦੀ ਆ। ਆਓ ਇੱਕ ਪਿਆਰੀ ਜਿਹੀ ਕਹਾਣੀ ਰਾਹੀਂ ਸਮਝਦੇ ਹਾਂ। ਇੱਕ ਰਾਜਕੁਮਾਰੀ ਆਪਣੇ ਪਿਤਾ ਦੀ ਇਕਲੌਤੀ ਸੰਤਾਨ ਸੀ। ਉਹ ਇੰਨੀ ਕੁ ਸੋਹਣੀ ਸੀ ਕਿ ਉਹਦੀ ਸੁੰਦਰਤਾ ਦੇ ਚਰਚੇ ਹੋਰਾਂ ਰਾਜਾਂ ਵਿੱਚ ਵੀ ਹੁੰਦੇ ਸੀ। ਉਸ ਵਿੱਚ ਸੁੰਦਰਤਾ ਦੇ ਨਾਲ-ਨਾਲ ਹੋਰ ਵੀ ਕਈ ਗੁਣ ਸੀ, ਪਰ ਸਾਰੇ ਗੁਣਾਂ ਤੇ ਪਿਤਾ ਦੇ ਲਾਡ ਨੇ ਉਸ ਨੂੰ ਇੱਕ ਹੰਕਾਰੀ ਇਸਤਰੀ ਬਣਾ ਦਿੱਤਾ। ਉਸ ਦਾ ਹੰਕਾਰ ਇੰਨਾ ਕੁ ਵੱਧ ਗਿਆ ਸੀ ਕਿ ਉਹ ਕਿਸੇ ਹੋਰ ਨੂੰ ਆਪਣੇ ਸਾਹਮਣੇ ਕੁਝ ਸਮਝਦੀ ਨਹੀਂ ਸੀ। ਇੱਕ ਰਾਜਕੁਮਾਰ ਨੇ ਉਸ ਨਾਲ ਵਿਆਹ ਦੀ ਇੱਛਾ ਜਤਾਈ, ਪਰ ਕਿਸੇ ਨੂੰ ਵੀ ਉਹ ਆਪਣੇ ਯੋਗ ਨਹੀਂ ਸੀ ਮੰਨਦੀ। ਰਾਜਕੁਮਾਰੀ ਦੀ ਉਮਰ ਵੱਧ ਰਹੀ ਸੀ। ਇੱਧਰ ਰਾਜੇ ਨੂੰ ਲੋਕਾਂ ਦੀ ਨਿੰਦਿਆ ਦਾ ਡਰ ਸੀ। ਲੋਕ ਚੁਗਲੀਆਂ ਕਰਨ ਲੱਗੇ, ਪਰ ਰਾਜਕੁਮਾਰੀ ਆਪਣੇ ਹੰਕਾਰ ਵਿੱਚ ਚੂਰ ਸੀ। ਉਹ ਕਿਸੇ ਵੀ ਰਾਜਕੁਮਾਰ ਨੂੰ ਵੇਖਣ ਤੱਕ ਲਈ ਤਿਆਰ ਨਹੀਂ ਸੀ। ਪਰ ਉਸ ਦਾ ਪਿਤਾ ਇਹ ਗੱਲ ਸਹਿਣ ਨਹੀਂ ਸੀ ਕਰ ਸਕਦਾ ਤੇ ਨਾ ਹੀ ਸਹਿਣ ਕਰ ਪਾਇਆ। ਆਖਰ ਰਾਜੇ ਨੇ ਗੁਆਂਢ ਦੇ ਜਵਾਨ ਰਾਜੇ ਦੇ ਨਾਲ ਇੱਕ ਯੋਜਨਾ ਬਣਾਈ। ਘੋਸ਼ਣਾ ਕਰ ਦਿੱਤੀ ਕਿ ਰਾਜਕੁਮਾਰੀ ਦੇ ਆਉਣ ਵਾਲੇ ਜਨਮ ਦਿਨ ਤੇ ਸਵੇਰੇ ਸਵੇਰੇ ਜਿਹੜਾ ਵੀ ਵਿਅਕਤੀ ਨਗਰ ਦੇ ਦਰਵਾਜ਼ੇ 'ਚ ਪਹਿਲਾਂ ਦਾਖਲ ਹੋਵੇਗਾ, ਉਸ ਨਾਲ ਰਾਜਕੁਮਾਰੀ ਦਾ ਵਿਆਹ ਕਰ ਦਿੱਤਾ ਜਾਵੇਗਾ, ਫਿਰ ਭਾਵੇਂ ਉਹ ਕੋਈ ਵੀ ਹੋਵੇ। ਆਪਣੇ ਪਿਤਾ ਦਾ ਇਹ ਫੈਸਲਾ ਸੁਣ ਕੇ ਰਾਜਕੁਮਾਰੀ ਹੈਰਾਨ ਰਹਿ ਗਈ, ਕਿਉਂਕਿ ਆਪਣੇ ਪਿਤਾ ਦਾ ਇਹ ਰੂਪ ਉਸਨੇ ਕਦੇ ਵੀ ਨਹੀਂ ਸੀ ਵੇਖਿਆ। ਸੋ ਰਾਜਕੁਮਾਰੀ ਦਾ ਜਨਮ ਦਿਨ ਆਇਆ। ਸਵੇਰੇ ਸਵੇਰੇ ਨਗਰ ਦੇ ਦਰਵਾਜ਼ੇ ਤੇ ਸਭ ਤੋਂ ਪਹਿਲਾਂ ਆਉਣ ਵਾਲਾ ਵਿਅਕਤੀ ਉਸ ਨੂੰ ਸੈਨਿਕ ਫੜ ਕੇ ਲੈ ਆਏ। ਉਹ ਸੀ ਫਟੇ ਪੁਰਾਣੇ ਕੱਪੜੇ ਪਹਿਨਿਆ ਹੋਇਆ ਇੱਕ ਭਿਖਾਰੀ, ਜੋ ਬੇਫਿਕਰ ਮਸਤ ਸੀ। ਉਹਦੇ ਚਿਹਰੇ ਤੇ ਇੱਕ ਵੱਖਰਾ ਹੀ ਤੇਜ ਨਜ਼ਰ ਆ ਰਿਹਾ ਸੀ। ਰਾਜੇ ਨੇ ਪੰਡਤ ਨੂੰ ਬੁਲਾਇਆ ਤੇ ਬਿਨਾਂ ਕਿਸੇ ਧੂਮ-ਧਾਮ ਦੇ ਰਾਜਕੁਮਾਰੀ ਦਾ ਵਿਆਹ ਭਿਖਾਰੀ ਨਾਲ ਕਰ ਦਿੱਤਾ। ਰਾਜਕੁਮਾਰੀ ਬਹੁਤ ਰੋਈ, ਰੋਂਦੇ ਰੋਂਦੇ ਉਹਦੀਆਂ ਅੱਖਾਂ ਲਾਲ ਹੋ ਗਈਆਂ। ਪਰ ਅੱਜ ਉਸ ਦਾ ਪਿਤਾ ਨਿਰਦਈ ਬਣਿਆ ਹੋਇਆ ਸੀ। ਉਹਨੇ ਧੀ ਦੇ ਰੋਣ ਚੀਖਣ ਤੇ ਧਿਆਨ ਵੀ ਨਹੀਂ ਦਿੱਤਾ। ਰਾਜੇ ਨੇ ਭਿਖਾਰੀ ਨੂੰ ਕੇਵਲ 5 ਸੋਨੇ ਦੇ ਸਿੱਕੇ ਦਿੱਤੇ ਤੇ ਕਿਹਾ ਕਿ ਤੂੰ ਆਪਣੀ ਪਤਨੀ ਨੂੰ ਲੈ ਕੇ ਮੇਰੇ ਰਾਜ ਤੋਂ ਜਲਦੀ ਚਲਿਆ ਜਾ।
ਯਾਦ ਰੱਖੀਂ, ਜੇ ਫਿਰ ਤੂੰ ਜਾਂ ਤੇਰੀ ਪਤਨੀ ਮੇਰੇ ਰਾਜ ਵਿੱਚ ਆਏ ਤਾਂ ਤੈਨੂੰ ਮੌਤ ਦੀ ਸਜ਼ਾ ਦਿੱਤੀ ਜਾਵੇਗੀ। ਨੌਜਵਾਨ ਭਿਖਾਰੀ ਰਾਜਕੁਮਾਰੀ ਨੂੰ ਲੈ ਕੇ ਤੁਰ ਪਿਆ। ਰੋਂਦੀ ਵਿਲਖਦੀ ਰਾਜਕੁਮਾਰੀ ਉਹਦੇ ਨਾਲ ਜਾਣ ਦੇ ਲਈ ਮਜਬੂਰ ਹੋ ਗਈ। ਪਰ ਭਿਖਾਰੀ ਜਿਵੇਂ ਦਾ ਤਿਵੇਂ ਪ੍ਰਸੰਨ ਸੀ। ਉਹ ਪਤਨੀ ਦੇ ਰੋਣ ਤੇ ਧਿਆਨ ਦੇਣ ਦੀ ਬਜਾਏ ਗੀਤ ਗਾਉਂਦਾ ਚੱਲ ਰਿਹਾ ਸੀ। ਇਹ ਵੇਖ ਰਾਜਕੁਮਾਰੀ ਹੈਰਾਨ ਹੋ ਰਹੀ ਸੀ ਤੇ ਪਰੇਸ਼ਾਨ ਵੀ। ਰਾਜਕੁਮਾਰੀ ਨੂੰ ਪੈਦਲ ਹੀ ਪਿਤਾ ਦੇ ਰਾਜ ਤੋਂ ਬਾਹਰ ਜਾਣਾ ਪਿਆ। ਭਿਖਾਰੀ ਉਸ ਨੂੰ ਮਿੱਠੇ ਸ਼ਬਦਾਂ ਵਿੱਚ ਬੋਲਦਾ ਤੇ ਉਹਨੂੰ ਖੁਸ਼ ਕਰਨ ਦੀ ਕੋਸ਼ਿਸ਼ ਕਰਦਾ। ਕਾਫੀ ਦੂਰ ਜਾਣ ਤੋਂ ਬਾਅਦ ਉਹ ਜੰਗਲ ਵਿੱਚ ਇੱਕ ਦਰਿਆ ਦੇ ਕਿਨਾਰੇ ਇੱਕ ਟੁੱਟੀ ਫੁੱਟੀ ਝੋਪੜੀ ਵਿੱਚ ਪਹੁੰਚੇ। ਭਿਖਾਰੀ ਨੇ ਕਿਹਾ, ਹੁਣ ਇਹੀ ਤੇਰਾ ਘਰ ਆ, ਹੁਣ ਤੈਨੂੰ ਖੁਦ ਜੰਗਲ ਦੇ ਪੱਤੇ ਤੇ ਲੱਕੜੀਆਂ ਲਿਆਉਣੀਆਂ ਪੈਣਗੀਆਂ। ਜੋ ਕੁਝ ਵੀ ਮਿਲੇਗਾ ਉਹਨੂੰ ਉਬਾਲ ਕੇ ਖਾਣਾ ਪਵੇਗਾ। ਨੇੜਲੇ ਪਿੰਡ ਵਿੱਚ ਲੱਕੜੀਆਂ ਵੇਚਣ ਜਾਣਾ ਪਵੇਗਾ। ਮੈਂ ਵੀ ਜਿੰਨਾ ਹੋ ਸਕਿਆ ਤੇਰੀ ਮਦਦ ਕਰਾਂਗਾ। ਹੁਣ ਰਾਜਕੁਮਾਰੀ ਦਾ ਜੀਵਨ ਬਹੁਤ ਹੀ ਦੁਖਦਾਈ ਸੀ, ਪਰ ਮਜਬੂਰੀ ਸਭ ਕੁਝ ਕਰਵਾ ਲੈਂਦੀ ਹੈ। ਉਹਨੂੰ ਸਿਰਫ ਇੱਕ ਹੀ ਸੁੱਖ ਸੀ ਕਿ ਭਿਖਾਰੀ ਉਸ ਦੇ ਨਾਲ ਬਹੁਤ ਪਿਆਰ ਭਰਿਆ ਵਰਤਾਓ ਕਰਦਾ ਸੀ। ਸੋ ਕੁਝ ਦਿਨ ਇਸ ਤਰ੍ਹਾਂ ਹੀ ਬੀਤ ਗਏ। ਫਿਰ ਇੱਕ ਦਿਨ ਭਿਖਾਰੀ ਨੇ ਝੌਂਪੜੀ ਛੱਡ ਦਿੱਤੀ ਤੇ ਰਾਜਕੁਮਾਰੀ ਨੂੰ ਲੈ ਕੇ ਉਹ ਇੱਕ ਪਿੰਡ ਵਿੱਚ ਆ ਗਿਆ। ਉੱਥੇ ਦੋਵੇਂ ਇੱਕ ਖੰਡਰ ਵਰਗੇ ਘਰ ਵਿੱਚ ਰਹਿਣ ਲੱਗ ਪਏ। ਭਿਖਾਰੀ ਕਿਤੋਂ ਕੁਝ ਪੈਸੇ ਲੈ ਕੇ ਆਇਆ ਤੇ ਉਹਨਾਂ ਨਾਲ ਮਿੱਟੀ ਦੇ ਬਰਤਨ ਖਰੀਦੇ ਤੇ ਆਪਣੀ ਪਤਨੀ ਨੂੰ ਬੋਲਿਆ ਕਿ ਇਹ ਬਰਤਨ ਬਾਜ਼ਾਰ ਵਿੱਚ ਲਿਜਾ ਕੇ ਵੇਚ ਆ। ਹੁਣ ਰਾਜਕੁਮਾਰੀ ਲਈ ਸਿਰ ਤੇ ਬਰਤਨ ਚੁੱਕ ਕੇ ਬਾਜ਼ਾਰ ਵਿੱਚ ਜਾਣਾ ਬਹੁਤ ਹੀ ਮੁਸ਼ਕਲ ਕੰਮ ਸੀ, ਪਰ ਮਰਦੀ ਕੀ ਨਾ ਕਰਦੀ, ਉਹਨੂੰ ਜਾਣਾ ਪਿਆ। ਭਿਖਾਰੀ ਨੇ ਉਹਨੂੰ ਸਾਫ਼-ਸਾਫ਼ ਕਹਿ ਦਿੱਤਾ ਕਿ ਜੇਕਰ ਉਹ ਉਸ ਦਾ ਕਹਿਣਾ ਨਹੀਂ ਮੰਨੇਗੀ ਤਾਂ ਉਸ ਨੂੰ ਛੱਡ ਕੇ ਚਲਾ ਜਾਵੇਗਾ। ਹੁਣ ਵਿਚਾਰੀ ਰਾਜਕੁਮਾਰੀ ਬਰਤਨ ਸਿਰ ਤੇ ਚੁੱਕ ਕੇ ਬਾਜ਼ਾਰ ਗਈ। ਉਸ ਨੂੰ ਬਰਤਨ ਵੇਚਣਾ ਤਾਂ ਆਉਂਦਾ ਨਹੀਂ ਸੀ ਤੇ ਹੋਰਾਂ ਨਾਲ ਨਰਮ ਵਤੀਰਾ ਵੀ ਕਰਨਾ ਨਹੀਂ ਸੀ ਆਉਂਦਾ। ਬਾਜ਼ਾਰ ਵਿੱਚ ਬਰਤਨ ਰੱਖ ਕੇ ਉਹਨਾਂ ਦੇ ਕੋਲ ਖੜੀ ਰਹੀ, ਕਿਉਂਕਿ ਜ਼ਮੀਨ ਤੇ ਬੈਠਣਾ ਵੀ ਉਹਨੂੰ ਬਹੁਤ ਬੁਰਾ ਲੱਗ ਰਿਹਾ ਸੀ। ਉੱਥੇ ਖੜੇ ਹੋਏ ਉਸ ਨੂੰ ਥੋੜ੍ਹੀ ਦੇਰ ਹੋਈ ਸੀ ਕਿ ਇੱਕ ਘੋੜਸਵਾਰ ਜਵਾਨ ਬਾਜ਼ਾਰ ਵਿੱਚ ਆਇਆ। ਉਹਨੇ ਰਾਜਕੁਮਾਰੀ ਤੋਂ ਬਰਤਨਾਂ ਦੇ ਦਾਮ ਪੁੱਛੇ। ਹਾਲੇ ਵੀ ਉਹ ਰਾਜਕੁਮਾਰੀ ਵਾਲੀ ਆਕੜ ਸੀ। ਉਹ ਬੜੀ ਰੁੱਖੀ ਸੁਰ ਵਿੱਚ ਬੋਲੀ। ਸੁਣ ਕੇ ਘੋੜਸਵਾਰ ਜਿਹੜਾ ਸੀ ਉਹ ਮੁੜ ਕੇ ਚਲਿਆ ਗਿਆ। ਮੁੜਦੇ ਸਮੇਂ ਅਚਾਨਕ ਉਸ ਦਾ ਘੋੜਾ ਭੜਕ ਗਿਆ ਤੇ ਘੋੜੇ ਦੇ ਪੈਰਾਂ ਦੀ ਠੋਕਰ ਨਾਲ ਸਾਰੇ ਬਰਤਨ ਟੁੱਟ ਗਏ। ਪਰ ਘੋੜਸਵਾਰ ਬਿਨਾਂ ਕੋਈ ਧਿਆਨ ਦਿੱਤੇ ਉੱਥੋਂ ਚਲਿਆ ਗਿਆ। ਰਾਜਕੁਮਾਰੀ ਪਰੇਸ਼ਾਨ ਹੋ ਕੇ ਰੋਂਦੀ ਹੋਈ ਘਰ ਵਾਪਸ ਆਈ। ਹੁਣ ਪਤੀ ਇਹ ਸਭ ਦੇਖ ਕੇ ਬਹੁਤ ਗੁੱਸੇ ਹੋਵੇਗਾ, ਇਹ ਸੋਚ ਸੋਚ ਕੇ ਉਹਦੇ ਸਾਹ ਸੁੱਕ ਰਹੇ ਸੀ। ਭਿਖਾਰੀ ਆਇਆ ਤਾਂ ਉਸਨੇ ਦੇਖਿਆ ਕਿ ਰਾਜਕੁਮਾਰੀ ਦੀਆਂ ਰੋਂਦੇ ਰੋਂਦੇ ਅੱਖਾਂ ਸੁੱਜ ਗਈਆਂ ਸੀ। ਉਹ ਕੁਝ ਨਹੀਂ ਬੋਲਿਆ, ਪਰ ਦੂਜੇ ਦਿਨ ਉਸਨੇ ਕਿਹਾ, ਤੈਨੂੰ ਕੁਝ ਵੀ ਨਹੀਂ ਆਉਂਦਾ, ਮਿੱਟੀ ਦੇ ਸਾਰੇ ਬਰਤਨ ਟੁੱਟ ਗਏ, ਹੁਣ ਸਾਡੇ ਦੋਵਾਂ ਦਾ ਜੀਵਨ ਕਿਵੇਂ ਚੱਲੇਗਾ?
ਹੁਣ ਮੇਰੇ ਕੋਲ ਇੱਕ ਹੋਰ ਉਪਾਅ ਆ। ਇੱਥੇ ਨਾਲ ਦੇ ਨਗਰ ਵਿੱਚ ਚੱਲਦੇ ਆਂ। ਸੁਣਿਆ ਉੱਥੋਂ ਦਾ ਰਾਜਾ ਰੰਗਮੋਹਨ ਬਹੁਤ ਦਿਆਲੂ ਆ। ਉਸ ਦੀ ਪਾਠਸ਼ਾਲਾ ਵਿੱਚ ਤੈਨੂੰ ਕੋਈ ਨੌਕਰੀ ਦਿਵਾਉਣ ਦੀ ਕੋਸ਼ਿਸ਼ ਕਰਾਂਗਾ। ਤੈਨੂੰ ਕੰਮ ਮਿਲ ਜਾਵੇ ਤਾਂ ਤੇਰੀ ਚਿੰਤਾ ਤੋਂ ਮੁਕਤ ਹੋ ਕੇ ਮੈਂ ਕਿਤੇ ਚੰਗੇ ਪੈਸੇ ਵਾਲਾ ਤਰੀਕੇ ਦਾ ਕੰਮ ਲੱਭ ਲਵਾਂਗਾ। ਕੁਝ ਕੁ ਧਨ ਇਕੱਠਾ ਹੋ ਜਾਣ ਤੇ ਕੋਈ ਵਪਾਰ ਕਰ ਲਵਾਂਗਾ ਤੇ ਫਿਰ ਤੈਨੂੰ ਵੀ ਆਪਣੇ ਕੋਲ ਲੈ ਜਾਵਾਂਗਾ। ਹੁਣ ਰਾਜੇ ਰੰਗਮੋਹਨ ਦਾ ਨਾਮ ਸੁਣ ਕੇ ਰਾਜਕੁਮਾਰੀ ਨੇ ਲੰਬਾ ਹੌਕਾ ਭਰਿਆ, ਕਿਉਂਕਿ ਇੱਕ ਸਮੇਂ ਇਹ ਰਾਜਾ ਉਸ ਦੇ ਨਾਲ ਵਿਆਹ ਕਰਾਉਣ ਦਾ ਪ੍ਰਸਤਾਵ ਲਿਆਇਆ ਸੀ। ਅੱਜ ਉਸ ਰਾਜ ਦੀ ਰਾਣੀ ਹੁੰਦੀ, ਪਰ ਇਹ ਹੰਕਾਰ ਦੀ ਵਜ੍ਹਾ ਨਾਲ ਅੱਜ ਉਸੇ ਰਾਜ ਭਵਨ ਵਿੱਚ ਉਹ ਦਾਸੀ ਬਣਨ ਜਾ ਰਹੀ ਸੀ। ਉੱਥੇ ਜਾਣ ਤੋਂ ਇਲਾਵਾ ਹੋਰ ਕੋਈ ਰਾਹ ਵੀ ਨਹੀਂ ਸੀ ਬਚਿਆ। ਰਾਜਕੁਮਾਰੀ ਨਗਰ ਵਿੱਚ ਗਈ ਤੇ ਰਾਜੇ ਦੀ ਪਾਠਸ਼ਾਲਾ ਵਿੱਚ ਉਸ ਨੂੰ ਨੌਕਰੀ ਮਿਲ ਗਈ। ਉੱਥੇ ਛੱਡ ਕੇ ਭਿਖਾਰੀ ਉਸ ਨੂੰ ਅਲਵਿਦਾ ਕਹਿ ਕੇ ਚਲਿਆ ਗਿਆ। ਹੁਣ ਇੱਥੇ ਰਹਿੰਦੇ ਰਹਿੰਦੇ ਰਾਜਕੁਮਾਰੀ ਦਾ ਹੰਕਾਰ ਵੀ ਖਤਮ ਹੋ ਗਿਆ ਸੀ। ਉਸ ਦਾ ਸੁਭਾਅ ਬਿਲਕੁਲ ਬਦਲ ਗਿਆ ਸੀ। ਹੁਣ ਉਹ ਬਹੁਤ ਹੀ ਨਰਮ ਤੇ ਮਿਹਨਤੀ ਸੇਵਕਾ ਬਣ ਚੁੱਕੀ ਸੀ। ਰਸੋਈ ਘਰ ਦੀ ਮੁਖੀ ਮਹਿਲਾ ਉਸ ਦੇ ਕੰਮ ਤੋਂ ਬਹੁਤ ਹੀ ਜ਼ਿਆਦਾ ਖੁਸ਼ ਸੀ। ਫਿਰ ਬਸੰਤ ਪੰਚਮੀ ਆਈ। ਰਾਜਾ ਰੰਗਮੋਹਨ ਦਾ ਜਨਮ ਦਿਨ ਸੀ। ਇਸ ਦਿਨ ਰਾਜਾ ਆਪਣੇ ਹੱਥਾਂ ਨਾਲ ਸਾਰੇ ਸੇਵਕਾਂ ਨੂੰ ਉਪਹਾਰ ਦਿੰਦਾ ਸੀ। ਹੋਰ ਸੇਵਕਾਂ ਦੇ ਨਾਲ-ਨਾਲ ਰਾਜਕੁਮਾਰੀ ਨੂੰ ਵੀ ਰਾਜ ਸਭਾ ਵਿੱਚ ਜਾਣਾ ਪਿਆ। ਜਦੋਂ ਸਾਰੇ ਸੇਵਕਾਂ ਨੂੰ ਉਪਹਾਰ ਮਿਲ ਗਏ ਤਦ ਉਸ ਦਾ ਨਾਮ ਪੁਕਾਰਿਆ ਗਿਆ। ਉਹ ਹੱਥ ਜੋੜ ਕੇ ਸਿਰ ਝੁਕਾ ਕੇ ਰਾਜ ਸਿੰਘਾਸਨ ਦੇ ਸਾਹਮਣੇ ਖੜੀ ਹੋ ਗਈ। ਰਾਜੇ ਨੇ ਕਿਹਾ ਕਿ ਮੈਂ ਤੇਰੇ ਕੰਮ ਤੋਂ ਬਹੁਤ ਪ੍ਰਸੰਨ ਹਾਂ, ਮੈਂ ਤਾਂ ਤੈਨੂੰ ਆਪਣੀ ਰਾਣੀ ਬਣਾਉਣਾ ਚਾਹੁੰਦਾ। ਰਾਜਕੁਮਾਰੀ ਹੈਰਾਨ ਹੋ ਗਈ ਤੇ ਬੋਲੀ, ਮਹਾਰਾਜ, ਤੁਹਾਨੂੰ ਐਸੀ ਗੱਲ ਨਹੀਂ ਕਰਨੀ ਚਾਹੀਦੀ। ਕੀ ਹੋਇਆ ਜੇ ਮੇਰਾ ਪਤੀ ਭਿਖਾਰੀ ਏ? ਮੇਰੇ ਲਈ ਤਾਂ ਉਹੀ ਮੇਰਾ ਸਭ ਕੁਛ ਏ। ਉਸ ਨੂੰ ਛੱਡ ਕੇ ਮੈਂ ਕਿਸੇ ਦੂਸਰੇ ਬਾਰੇ ਸੋਚ ਵੀ ਨਹੀਂ ਸਕਦੀ। ਉਹੀ ਮੇਰਾ ਸੁਆਮੀ ਏ। ਤੁਹਾਡੀ ਮੇਰੇ ਉੱਤੇ ਬਹੁਤ ਕਿਰਪਾ ਏ ਤੇ ਕਿਰਪਾ ਕਰਕੇ ਇੱਕ ਉਪਕਾਰ ਹੋਰ ਕਰੋ, ਮੇਰੇ ਪਤੀ ਦਾ ਪਤਾ ਲਗਵਾ ਦਿਓ ਤੇ ਉਸ ਨੂੰ ਬੁਲਵਾ ਦਿਓ। ਮੈਂ ਪਾਠਸ਼ਾਲਾ ਵਿੱਚ ਸੇਵਾ ਕਰਕੇ ਹੀ ਖੁਸ਼ ਹਾਂ। ਰਾਜਾ ਰੰਗਮੋਹਨ ਚਲੇ ਗਏ ਤੇ ਥੋੜੀ ਦੇਰ ਵਿੱਚ ਉਹ ਭਿਖਾਰੀ ਰਾਜ ਮਹਿਲ ਆ ਗਿਆ। ਰਾਜਕੁਮਾਰੀ ਉਸ ਨੂੰ ਦੇਖਦੇ ਹੀ ਦੌੜ ਕੇ ਉਸ ਦੇ ਪੈਰਾਂ ਤੇ ਡਿੱਗ ਪਈ। ਭਿਖਾਰੀ ਮੁਸਕਰਾਇਆ ਤੇ ਬੋਲਿਆ, ਰਾਜਕੁਮਾਰੀ, ਮੈਂ ਹੀ ਰਾਜਾ ਰੰਗਮੋਹਨ ਤੇ ਮੈਂ ਹੀ ਤੇਰਾ ਪਤੀ ਭਿਖਾਰੀ ਹਾਂ। ਸੋ ਹੁਣ ਭੇਦ ਖੁੱਲ ਗਿਆ ਸੀ। ਭਿਖਾਰੀ ਦੇ ਰੂਪ ਵਿੱਚ ਉਸ ਨੂੰ ਸਵੀਕਾਰ ਕਰਨ ਵਾਲਾ ਖੁਦ ਰਾਜਾ ਰੰਗਮੋਹਨ ਸੀ। ਉਹ ਸੀ ਉਸ ਦੀ ਰਾਣੀ। ਰਾਜੇ ਨੇ ਕਿਹਾ, ਮਾਫ ਕਰਨਾ, ਤੁਹਾਡੇ ਹੰਕਾਰ ਦਾ ਹੋਰ ਕੋਈ ਇਲਾਜ ਮੈਨੂੰ ਮਿਲਿਆ ਹੀ ਨਹੀਂ। ਇਸ ਲਈ ਤੁਹਾਡੇ ਪਿਤਾ ਦੇ ਨਾਲ ਮਿਲ ਕੇ ਮੈਨੂੰ ਇਹ ਰਾਹ ਅਪਣਾਉਣਾ ਪਿਆ। ਸੋ ਦੋਸਤੋ, ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਹੰਕਾਰ ਕਦੇ ਵੀ ਸਾਡੇ ਜੀਵਨ ਨੂੰ ਸੁਖਦਾਈ ਨਹੀਂ ਬਣਾ ਸਕਦਾ।
ਜਿਵੇਂ ਗੁਬਾਰੇ ਵਿੱਚ ਜ਼ਰੂਰਤ ਤੋਂ ਵੱਧ ਹਵਾ ਭਰਨ ਨਾਲ ਉਹ ਫਟ ਜਾਂਦਾ, ਐਸੇ ਤਰ੍ਹਾਂ ਹੰਕਾਰ ਵੀ ਸਾਡੀ ਊਰਜਾ ਤੇ ਸੰਭਾਵਨਾ ਨੂੰ ਨਸ਼ਟ ਕਰ ਦਿੰਦਾ। ਜੀਵਨ ਵਿੱਚ ਸਾਡੀ ਅਸਲ ਤਾਕਤ ਨਿਮਰਤਾ, ਪਿਆਰ ਤੇ ਸਹਿਣਸ਼ੀਲਤਾ ਵਿੱਚ। ਕਹਾਣੀ ਦਾ ਸੁਨੇਹਾ ਸਾਫ਼ ਆ ਕਿ ਔਖੇ ਹਾਲਾਤ ਅਕਸਰ ਸਾਡੇ ਹੰਕਾਰ ਨੂੰ ਢਾਹ ਕੇ ਸਾਡੇ ਅੰਦਰ ਨਵੀਂ ਸ਼ਕਤੀ ਪੈਦਾ ਕਰਦੇ ਨੇ। ਇਸ ਕਹਾਣੀ ਵਿੱਚ ਰਾਜਕੁਮਾਰੀ ਦਾ ਹੰਕਾਰ ਉਸ ਦੇ ਜੀਵਨ ਦੇ ਹਰ ਪਹਿਲੂ ਨੂੰ ਪ੍ਰਭਾਵਿਤ ਕਰ ਰਿਹਾ ਸੀ, ਪਰ ਜਦੋਂ ਉਹਨੂੰ ਮਜਬੂਰੀ ਨੇ ਨਵੀਆਂ ਸਥਿਤੀਆਂ ਵਿੱਚ ਲਿਆਂਦਾ ਤਾਂ ਉਸ ਦੇ ਅੰਦਰ ਨਿਮਰਤਾ ਤੇ ਪਿਆਰ ਦੀ ਚੰਗਾਰੀ ਜਾਗ ਉੱਠੀ। ਰਾਜੇ ਰੰਗਮੋਹਨ ਦੀ ਯੋਜਨਾ ਸਾਨੂੰ ਇਹ ਸਿਖਾਉਂਦੀ ਆ ਕਿ ਹਰ ਮੁਸ਼ਕਲ, ਸੰਘਰਸ਼ ਜਾਂ ਲੜਾਈ ਦਾ ਮਕਸਦ ਸਿਰਫ ਦੁੱਖ ਨਹੀਂ ਹੁੰਦਾ, ਸਗੋਂ ਉਹ ਸਾਨੂੰ ਜੀਵਨ ਦੇ ਵੱਡੇ ਸਬਕ ਸਿਖਾਉਣ ਲਈ ਹੁੰਦੇ ਨੇ। ਇਸ ਕਹਾਣੀ ਤੋਂ ਸਾਨੂੰ ਇਹ ਵੀ ਸਿੱਖਿਆ ਮਿਲਦੀ ਆ ਕਿ ਸੱਚਾ ਪਿਆਰ ਹਮੇਸ਼ਾ ਸਹਿਣਸ਼ੀਲਤਾ ਤੇ ਸਮਰਪਣ ਮੰਗਦਾ ਏ। ਹੰਕਾਰ ਭਾਵੇਂ ਕਿੰਨਾ ਵੀ ਵੱਡਾ ਹੋਵੇ, ਉਸ ਦੀ ਉਮਰ ਸੀਮਤ ਹੁੰਦੀ ਏ, ਪਰ ਪਿਆਰ ਤੇ ਨਿਮਰਤਾ ਸਦਾ ਅਮਰ ਰਹਿੰਦੇ ਨੇ। ਸੋ ਮੈਨੂੰ ਉਮੀਦ ਆ ਜੀ ਕਿ ਇਹ ਕਹਾਣੀ ਤੇ ਕਹਾਣੀ ਦੀ ਸਿੱਖਿਆ ਤੁਹਾਨੂੰ ਸੋਹਣੀ ਲੱਗੀ ਹੋਵੇਗੀ। ਸੋ ਮੈਂ ਐਸੇ ਤਰ੍ਹਾਂ ਦੇ ਕੰਮ ਦੀਆਂ ਕਹਾਣੀਆਂ, ਕੰਮ ਦੇ ਕਿੱਸੇ ਲਿਆਉਂਦੀ ਰਵਾਂਗੀ। ਜੁੜੇ ਰਹੋ ਤੁਸੀਂ ਇਸ ਚੈਨਲ ਦੇ ਨਾਲ ਤੇ ਸਬਸਕ੍ਰਾਈਬ ਕਰੋ ਜੀ ਚੈਨਲ ਨੂੰ ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਫਿਰ ਮਿਲਦੇ ਹਾਂ, ਆਪਣਾ ਰੱਖਿਓ ਬਹੁਤ ਜ਼ਿਆਦਾ ਖਿਆਲ, ਤਦ ਤੱਕ ਲਈ ਰੱਬ ਰਾਖਾ।